ਪੰਜਾਬ ਦੇ ਵਿੱਚ ਆਉਂਦੇ ਦੋ ਦਿਨ ਤੱਕ ਕਿਸੇ ਤਰ੍ਹਾਂ ਗਰਮੀ ਦਾ ਕਹਿਰ ਜਾਰੀ ਰਹੇਗਾ ਹਾਲਾਂਕਿ 22 ਤਰੀਕ ਤੋਂ ਬਾਅਦ ਮੌਸਮ ਬਦਲਣ ਦੇ ਜ਼ਰੂਰ ਅਸਾਰ ਹਨ ਪਰ 22 ਤਰੀਕ ਤੱਕ ਗਰਮੀ ਦਾ ਕਹਿਰ ਜਾਰੀ ਹੈ ਤੇ 22 ਜੁਲਾਈ ਤੋਂ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈ ਜਿਸ ਤੋਂ ਬਾਅਦ ਟੈਂਪਰੇਚਰ ਘੱਟ ਹੋ ਸਕਦਾ ਹੈ ਪਰ ਫਿਲਹਾਲ ਫਤਿਹਗੜ੍ਹ ਸਾਹਿਬ ਮੁਹਾਲੀ ਅਤੇ ਚੰਡੀਗੜ੍ਹ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਨਹੀਂ ਪਵੇਗੀ ਟੈਂਪਰੇਚਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਾਤ ਦਾ ਟੈਂਪਰੇਚਰ 30 ਡਿਗਰੀ ਦੇ ਨੇੜੇ ਚੱਲ ਰਿਹਾ ਹੈ ਜੋ ਕਿ ਆਮ ਨਾਲੋਂ 3 ਡਿਗਰੀ ਜ਼ਿਆਦਾ ਹੈ ਉੱਥੇ ਹੀ ਦਿਨ ਦਾ ਚਲ ਰਿਹਾ ਜੋ ਕਿ ਆਮ ਨਾਲੋਂ 4 ਡਿਗਰੀ ਜ਼ਿਆਦਾ ਹੈ ਜਿਸ ਤੋਂ ਜ਼ਾਹਿਰ ਹੈ ਕਿ ਲੋਕ ਗਰਮੀ ਤੋਂ ਪੀੜਿਤ ਹਨ ਹਾਲਾਂਕਿ ਝੋਨੇ ਲਈ ਪਹਿਲਾਂ ਹੀ ਲੋਰ ਮੁਤਾਬਕ ਬਾਰਿਸ਼ ਹੋ ਗਈ ਸੀ ਤੇ ਹੁਣ ਪਾਣੀ ਘਟ ਲੱਗ ਰਿਹਾ ਹੈ ਪਰ ਆਮ ਲੋਕ ਲੋਕਾਂ ਨੂੰ ਗਰਮੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੀ ਹੋਈ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਮੌਸਮ ਖੁਸ਼ਕ ਹੈ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੀ ਉਮੀਦ ਹੈ ਕਿ ਬਰਸਾਤ ਹੋਵੇਗੀ ਜਾਂ ਫਿਰ ਲੋਕਾਂ ਨੂੰ ਗਰਮੀ ਤੋਂ ਜਿਹੜੀ ਰਾਹਤ ਮਿਲੇਗੀ ਜੀ ਮੈਂ ਮੈਂ ਮੌਸਮ ਲਗੀ ਕਿਸ ਤਰ੍ਹਾਂ ਦੀ ਪ੍ਰੈਡਿਕਸ਼ਨ ਹੈ ਸੋ ਆਨ ਵਾਲਾ ਜਿਵੇਂ ਚ ਲੱਗਦਾ ਕੁਝ ਬਾਰਿਸ਼ ਦੇ ਅਸਰ ਲੋਕਾਂ ਨੂੰ ਕੁਝ ਰਾਹਤ ਮਿਲੇਗੀ ਕਿਸਾਨਾਂ ਨੂੰ ਹਾਂ ਦੇਖੋ ਮੌਨਸੂਨ ਦੀ ਜਿਹੜੀ ਜਿਵੇਂ ਪ੍ਰੋਗਰੈਸ ਹੁੰਦੀ ਹੈ ਉਹ ਕਈ ਵਾਰੀ ਕੰਡੀਸ਼ਨਸ ਜਿਹੜੀਆਂ ਨੇ ਫੇਵਰੇਬਲ ਹੋਣ ਤਾਂ ਕਾਫੀ ਅੱਛੀ ਰਹਿੰਦੀ ਹੈ ਪਰ ਜਦੋਂ ਥੋੜੀਆਂ ਜਿਹੀ ਅਨਫੇਵਰੇਬਲ ਕੰਡੀਸ਼ਨਸ ਹੁੰਦੀਆਂ ਆ ਜਾਂ ਜਦੋਂ ਬ੍ਰੇਕ ਹੋ ਜਾਂਦੀ ਹੈ ਮੌਨਸੂਨ ਦੇ ਵਿੱਚ ਤਾਂ ਫੇਰ ਬਾਰਿਸ਼ ਜਿਹੜੀ ਹੈ ਉਹ ਟੁੱਟਵੀਂ ਮਤਲਬ ਪੈਂਦੀ ਹੈ ਕਿ ਕਿਤੇ ਆਈਸੋਲੇਟਡ ਪਲੇਸਿਸ ਤੇ ਕਿਤੇ ਹੋਗੀ ਕਿਤੇ ਨਹੀਂ ਹੋਗੀ ਜਿਵੇਂ ਕਿ ਅੱਜ ਕੱਲ੍ਹ ਹੋ ਰਿਹਾ ਹੈ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਇੱਕ ਦੋ ਦਿਨ ਪਹਿਲਾਂ ਕਾਫੀ ਜਿਹੜੇ ਨਾਰਥ-ਈਸਟਰਨ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਆफी ਅੱਛੀ ਬਾਰਿਸ਼ ਹੋਈ ਹੈ ਜਿਸ ਤਰ੍ਹਾਂ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਫਿਰ ਇੱਧਰ ਆਪਾਂ ਕਹਿ ਸਕਦੇ ਹਾਂ ਕਿ ਰੋਪੜ ਵਾਲੀ ਸਾਈਡ ਤੇ ਨਨਪੁਰ ਸਾਹਿਬ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਥੋੜੀ-ਬਹੁਤੀ ਮਤਲਬ ਛਿੱਟੇ-ਛੁੱਟੇ ਪਏ ਹੈ ਸੋ ਇਹ ਸੀਗਾ ਕਿ ਜਦੋਂ ਮੌਨਸੂਨ ਇੰਨੀ ਜ਼ਿਆਦਾ ਪੂਰੀ ਐਕਟਿਵ ਨਹੀਂ ਹੈ ਤੇ ਬਟ ਹੁਣ ਚਾਂਸਸ ਹੈਗੇ ਨੇ ਜਿਸ ਤਰ੍ਹਾਂ ਕਿ ਸਾਡੇ ਕੋਲ ਫੋਰਕਾਸਟ ਹੈਗੀ ਹੈ ਕਿ ਬਾਈ ਤੋਂ ਜਿਹੜੀ ਹੈ ਇਹ ਦੁਬਾਰਾ ਰਿਵਾਈਵ ਹੋ ਰਹੀ ਹੈ ਤੇ ਕਾਫੀ ਚਾਂਸਸ ਹੈਗੇ ਨੇ ਕਿ ਉਦੋਂ ਅੱਛੀ ਬਾਰਿਸ਼ ਜਿਹੜੀ ਹੈ ਪੰਜਾਬ ਦੇ ਵਿੱਚ ਹੋਏਗੀ ਪਰ ਹੁਣ ਜਿਹੜੀ ਸਾਡੇ ਕੋਲ ਨਾਊ ਕਾਸਟ ਆਈ ਹੈ ਉਹਦੇ ਵਿੱਚ ਵੀ ਹਲੇ ਆਉਣ ਵਾਲੇ 3 ਘੰਟੇਆਂ 3 ਤੋਂ 4 ਘੰਟਿਆਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਚੰਡੀਗੜ੍ਹ ਮੁਹਾਲੀ ਖਰੜ ਫਤਿਹਗੜ੍ਹ ਸਾਹਿਬ ਇਨ੍ਹਾਂ ਏਰੀਆਜ਼ ਦੇ ਵਿੱਚ ਪਾ ਲਾਈਟ ਰੇਨਫਾਲ ਹੋ ਸਕਦੀ ਹੈ ਤੇ ਬਾਕੀ ਜਿਸ ਤਰ੍ਹਾਂ ਕਿ ਹਿਊਮਿਡਿਟੀ ਲੈਵਲ ਬਹੁਤ ਜ਼ਿਆਦਾ ਹੈ ਕਿ ਲਾਈਟ ਟੈਂਪਰੇਚਰਸ ਬਹੁਤ ਜ਼ਿਆਦਾ ਨੇ 4 ਡਿਗਰੀ ਜਿਹੜਾ ਰਾਤ ਦਾ ਟੈਂਪਰੇਚਰ ਆ ਨਾਰਮਲ ਤੋਂ ਜ਼ਿਆਦਾ ਹੈ ਤੇ ਦਿਨ ਦਾ ਜਿਹੜਾ ਟੈਂਪਰੇਚਰ ਉਹ ਵੀ 3 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ ਮਤਲਬ 26 ਹੋਣਾ ਚਾਹੀਦਾ ਜਿਸ ਤਰ੍ਹਾਂ ਕੀ ਆਪਾਂ ਕਹਿ ਸਕਦੇ ਆ 34 ਹੋਣਾ ਚਾਹੀਦਾ ਤੇ 37 ਹੈ ਇਸੇ ਤਰੀਕੇ ਰਾਤ ਦਾ ਜਿਹੜਾ ਟੈਂਪਰੇਚਰ ਆ 26 ਤੱਕ ਚੱਲਦਾ ਪਰ 30 ਡਿਗਰੀ ਤੱਕ ਚੱਲ ਰਿਹਾ ਸੋ ਦੋਨੋਂ ਹੀ ਟੈਂਪਰੇਚਰ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਨਾਲ ਜਿਹਦੇ ਕਰਕੇ ਕੀ ਸਾਨੂੰ ਬਹੁਤ ਅਨਕੰਫਰਟੇਬਲ ਲੱਗਦਾ ਉਦੋਂ ਰਿ ਵੈਪੋਰੇਸ਼ਨ ਵੀ ਘੱਟ ਹੋ ਰਹੀ ਹੈ ਤੇ ਹਿਊਮਿਡਿਟੀ ਜਿਹੜੀ ਆ ਉਹ ਜ਼ਿਆਦਾ ਹੋ ਰਹੀ ਹੈ ਤੇ ਉਸ ਵੇਸ ਕਰਕੇ ਜਿਹੜਾ ਇਹ ਬਹੁਤ ਹੰਮਸ ਜੇ ਵਾਲਾ ਜਿਹੜਾ ਬਣਿਆ ਹੋਇਆ ਮੌਸਮ ਕਈ ਵਾਰੀ ਲੋਕਲ ਕੰਡੀਸ਼ਨਸ ਹੋ ਜਾਂਦੀਆਂ ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਫਿਰ ਚਿੱਟੇ ਪੈ ਜਾਂਦੇ ਆ ਕਿਉਂਕਿ ਉਹ ਲੋਕਲ ਕੰਡੀਸ਼ਨਸ ਜਿਹੜੀਆਂ ਨੇ نیچے ਜਿਸ ਤਰ੍ਹਾਂ ਆਪਾਂ ਜਿੱਥੇ ਪਾਣੀ ਜ਼ਿਆਦਾ ਲੱਗਿਆ ਹੋਇਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਹੋਰ ਥੋੜਾ ਬਹੁਤ ਆ ਪ੍ਰੈਸ਼ਰ ਫਾਲ ਕਰ ਗਿਆ ਤਾਂ ਇੱਕ ਵੇ ਕਿਉਂ ਜਾਂ ਬਣ ਜਾਂਦਾ ਜਿੱਤੇ ਕਰਕੇ ਲੋਕਲ ਕੰਡੀਸ਼ਨਸ ਨਾਲ ਬਾਰਿਸ਼ ਹੋ ਜਾਂਦੀ ਹੈ ਪਰ ਅਦਰਵਾਈਜ਼ ਮੌਨਸੂਨ ਦੀ ਜ਼ਿਆਦਾ ਐਕਟੀਵਿਟੀ ਨਹੀਂ ਚੱਲ ਰਹੀ ਸੋ ਪਰ ਉਮੀਦ ਕਰਦੇ ਹਾਂ ਕਿ 22 ਤੋਂ ਬਾਅਦ ਜਿਹੜੀ ਐਕਟੀਵਿਟੀ ਇਹਦੀ ਵਧੇਗੀ ਔਰ ਚੰਗੀ ਰੇਨਫਾਲ ਦੀ ਸੰਭਾਵਨਾ ਰਹੇਗੀ ਜਿਵੇਂ ਜਿਦਾਈ ਮਹੀਨੇ ਦੀ ਗੱਲ ਕੀਤੀ ਜਾਂਦੇ ਤਾਂ ਆਲਮੋਸਟ 15 20 ਦਿਨ ਹੋ ਚੁੱਕੇ ਹਨ ਸੋ ਕਿੰਨੀ ਜਿਹੜੀ ਰੇਨਫਾਲ ਰਹੀ ਹੈ ਨੋਰਮਲ ਰਹੀ ਹੈ ਨੋਰਮਲ ਤੋਂ ਘੱਟ ਰਹੀ ਹੈ ਉਹ ਦੇਖੋ हां जी देखो फर्स्ट वीक ਦੇ ਵਿੱਚ ਬਹੁਤ ਅੱਛੀ ਰੇਨਫਾਲ ਹੋਈ ਹੈ ਉਹ ਨਾਰਮਲ ਤੋਂ ਜ਼ਿਆਦਾ ਵੀ ਰਹੀ ਹੈ ਉਦੋਂ ਅਸੀਂ ਮਤਲਬ ਬਹੁਤ ਅੱਛੀ ਪੋਜੀਸ਼ਨ ਦੇ ਵਿੱਚ ਰਹੇ ਹਾਂ ਕਿਉਂਕਿ 20-25% ਜਿਹੜੀ ਹੈ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਸੀਗੀ ਔਰ ਉਦੋਂ ਟ੍ਰਾਂਸਪਲੈਂਟੇਸ਼ਨ ਵੀ ਚੱਲ ਰਹੀ ਸੀਗੀ ਰਾਈਸ ਦੀ ਸੋ ਉਹਦੇ ਲਈ ਉਹ ਮਤਲਬ ਕੋਇਨਸਾਈਡ ਕਰ ਗਈ ਬਾਰਿਸ਼ ਤੇ ਕਾਫੀ ਅੱਛਾ ਮਤਲਬ ਰਿਹਾ ਸਾਡੇ ਲਈ ਕਿਉਂਕਿ ਧਰਤੀ ਇਟਲਾ ਪਾਣੀ ਸਾਨੂੰ ਕੱਢਣ ਦੀ ਲੋੜ ਪਈ ਪਰ ਸੈਕਿੰਡ ਵੀਕ ਦੇ ਵਿੱਚ ਇੱਕਦਮ ਹੀ ਜਿਹੜੀ ਪੋਜੀਸ਼ਨ ਹੈ ਬਹੁਤ ਜ਼ਿਆਦਾ ਫਾਲ ਕਰ ਗਈ ਜਿਸ ਤਰ੍ਹਾਂ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 60 ਮਿਲੀਮੀਟਰ ਬ ਪਰ 4-5 ਮਿਲੀਮੀਟਰ ਹੀ ਸਾਡੇ ਕੋਲ ਰਿਕਾਰਡ ਹੋਈ ਹੈ ਸੋ ਬਾਕੀ ਜੇ ਓਵਰਆਲ ਪੰਜਾਬ ਦੀ ਗੱਲ ਕਰਦੇ ਆ ਤਾਂ ਵੀ ਅਸੀਂ ਸਾਡੇ ਕੋਲ 26 ਤੋਂ 30% ਤੱਕ ਅਸੀਂ ਡੈਫਿਸਿਟ ਦੇ ਵਿੱਚ ਹੈਗੇ ਆ। ਤੋਂ ਮਤਲਬ ਬਾਰਿਸ਼ ਸੈਕਿੰਡ ਵੀਕ ਦੇ ਵਿੱਚ ਜਿਹੜਾ ਲਾਸ ਹੋਇਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਆ ਕਿ ਜੇ ਬਾਈ ਤੋਂ ਬਾਅਦ ਰਿਵਾਈਵ ਹੁੰਦੀ ਹੈ ਤਾਂ ਅਸੀਂ ਉਹ ਲਾਸ ਨੂੰ ਸ਼ਾਇਦ ਪੂਰਾ ਕਰ ਸਕੀਏ। ਸਾਨਾ ਬਲਕਿਸ ਤਰ੍ਹਾਂ ਜਿਹੜੀਆਂ ਲਗਾਤਾਰ ਧੋਨੇ ਦੀ ਹੁਜਾਈ ਕੀਤੀ ਗਈ ਹੈ ਉਹਨਾਂ ਨੂੰ ਜ਼ਿਆਦਾ ਪਾਣੀ ਦੀ ਖਤਮ ਦੀ ਲੱਗਦਾ ਕਿ ਉਹਨਾਂ ਨੂੰ ਪਾਣੀ ਜਿਹੜਾ ਲਗਾ ਉਤ ਲਗਾਣਾ ਪਊਗਾ ਜਾਂ ਫਿਰ ਬਿਜਲੀ ਦੀ ਜਿਹੜੀ ਮੰਗ ਆ ਪੰਜਾਬ ਵਿੱਚ ਜਰੂਰੀ ਹਾਂਜੀ ਦੇਖੋ ਜਿਸ ਤਰ੍ਹਾਂ ਦੀ ਹੁਣ ਸਿਚੁਏਸ਼ਨ ਹੈਗੀ ਹੈ ਇਹਦੇ ਨਾਲ ਤਾਂ ਜਦੋਂ ਹੁਣ ਪਰ ਇਹ ਹੈ ਕਿ ਹੁਣ ਪਾਣੀ ਥੋੜਾ ਘੱਟ ਲਾਉਣਾ ਪੈਂਦਾ ਹੈ ਕਿਉਂਕਿ 2 ਦਿਨ ਤੋਂ ਬਾਅਦ ਆਪਾਂ ਕਹਿੰਦੇ ਆ ਕਿ ਜਦੋਂ ਪਾਣੀ ਜੀਰ ਜੇ ਫੇਰੀ ਲਾਓ ਤੇ ਜਦੋਂ ਜ਼ਿਆਦਾ ਪਾਣੀ ਦੀ ਲੋਡ ਸੀ ਫਲਡਿੰਗ ਕੰਡੀਸ਼ਨ ਸੀ ਉਹਦੇ ਸਾਡੇ ਕੋਲ ਬਾਰਿਸ਼ ਅੱਛੀ ਹੋ ਗਈ ਹੈ ਸੋ ਹੁਣ ਤਾਂ ਇਹ ਹੈ ਕਿ ਲੋਡ ਅਨੁਸਾਰ ਹੀ ਪਾਣੀ ਲਾਓ ਜਿੰਨੀ ਲੋਡ ਹੈ ਪਰ ਉਹਦੇ ਲਈ ਤਾਂ ਸਾਨੂੰ ਥੋੜਾ ਧਰਤੀ ਰੋ ਪਾਣੀ ਕੱਢਣਾ ਹੀ ਪਏਗਾ ਕਿਉਂਕਿ ਜਿੰਨੀ ਉਹਦੀ ਰਿਕੁਆਇਰਮੈਂਟ ਹੈ ਕ੍ਰੌਪ ਦੀ ਉਹ ਤਾਂ ਫੁੱਲਫਿਲ ਕਰਨੀ ਪਏਗੀ ਬਾਕੀ ਇਹ ਹੈ ਕਿ ਜਿੰਨਾ ਆਪਾਂ ਮਤਲਬ ਬਿਜਲੀ ਦੀ ਖਪਤ ਸ਼ਹਿਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਗੀ ਹੈ ਕਿਉਂਕਿ ਏਸੀ ਚੱਲ ਰਹੇ ਨੇ ਐਨੇ ਮਾਲਸ ਦੇ ਵਿੱਚ ਸਾਰੀ ਬਿਜਲੀ ਯੂਜ਼ ਹੋ ਰਹੀ ਹੈ ਸੋ ਉਹ ਜਿਹੜੀਆਂ ਨੇ ਉਹ ਆਪਾਂ ਜਿੰਨਾ ਕ ਕੰਟਰੋਲ ਕਰ ਸਕਦੇ ਆ ਉਹਦੇ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਅਮ ਆਮ ਕਿਸਾਨ ਦੀ ਗੱਲ ਹੋਈ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਹੈ ਕਿ ਗਰਮੀ ਜਿਹੜੀ ਹੈ ਉਹ ਮੁਰਤੇ ਲੋਕਾਂ ਨੂੰ ਸਹੀ ਪੈ ਰਹੀ ਹੈ ਟੈਂਪਰੇਚਰ ਭਾਵੇਂ 36 37 ਡ ਪੈਰ ਨੂੰ ਵੀ ਤੇ ਜ਼ਿਆਦਾ ਲੱਗ ਰਹੀ ਹੈ ਇਸ ਮਤਲਬ ਹੈ ਕਿ ਆਉਣ ਵਾਲੇ 1-2 ਦਿਨ ਤੱਕ ਇਦਾਂ ਦੀ ਮੌਸਮ ਬਣਿਆ ਰਹੂਗਾ ਤੇ ਗਰਮੀ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈਣਾ ਹਾਂਜੀ ਜਿਸ ਵੇ ਹੁਣ ਟੈਂਪਰੇਚਰ ਚੱਲ ਰਹੇ ਨੇ 30 ਡਿਗਰੀ ਜਿਸ ਤਰ੍ਹਾਂ ਰਾਤ ਦਾ ਟੈਂਪਰੇਚਰ ਹੈ ਤਾਂ ਰਾਤ ਵੀ ਰਾਤਾਂ ਵੀ ਕਾਫੀ ਗਰਮ ਹੋ ਰਹੀਆਂ ਨੇ ਤੇ ਡੇ ਟਾਈਮ ਵੀ ਟੈਂਪਰੇਚਰ ਜਿਹੜਾ ਹੈ ਉਹ 3 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਸੋ ਬੋਸ ਟੈਂਪਰੇਚਰ ਜਿਹੜੇ ਹਾਇਰ ਸਾਈਡ ਤੇ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਗਰਮੀ ਵੀ ਲੱਗ ਰਹੀ ਹੈ ਕਿਉਂਕਿ ਹਿਊਮਿਡਿਟੀ ਹੋਣ ਕਰਕੇ ਜਿਹੜੀ ਸਵੇਟਿੰਗ ਹੈ ਉਹ ਜ਼ਿਆਦਾ ਹੋ ਰਹੀ ਹੈ ਤੇ ਉਹ ਅਨਕੰਫਰਟੇਬਲ ਵੀ ਤਾਈਂ ਲੱਗ ਰਿਹਾ ਕਿਉਂਕਿ ਹਮਸ ਵਾਲਾ ਸਾਰੇ ਪਾਸੇ ਬਣਿਆ ਪਿਆ ਹੈ ਕਿ ਉੱਪਰ ਵੀ ਐਟਮਾਸਫੇਅਰ ਦੇ ਵਿੱਚ ਹਿਊਮਿਡਿਟੀ ਜ਼ਿਆਦਾ ਹੈ ਫਿਰ نیچے ਜਿਵੇਂ ਪਾਣੀ ਲੱਗ ਰਿਹਾ ਉਹਦੇ ਨਾਲ ਵੀ ਜਿਹੜੀ ਐਵੇਪਰੇਸ਼ਨ ਹੋ ਰਹੀ ਹੈ ਉੱਡ ਕੇ ਉਹ ਲੋਅਰ ਐਟਮਾਸਫੇਅਰ ਦੇ ਵਿੱਚ ਇੰਟੈਂਗਲ ਹੋ ਰਹੀ ਹੈ ਜਿਸ ਦੇ ਕਰਕੇ ਕੀ ਸਾਨੂੰ ਇੰਨਾ ਜ਼ਿਆਦਾ ਅਨਕੰਫਰਟੇਬਲ ਲੱਗ ਰਿਹਾ ਹੈ ਪਰ ਅਗਰ ਬਾਈ ਤੋਂ ਬਾਅਦ ਅੱਛੀ ਮੌਨਸਨ ਆ ਜਾਂਦੀ ਹੈ ਜਾਂ ਪ੍ਰੋਗਰੈਸ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਇਸ ਹਮਸ ਭਰੀ ਗਰਮੀ ਤੋਂ ਛੁਟਕਾਰਾ ਮਿਲ ਜਾਈਗਾ